ਜ਼ਿੰਦਗੀ ਦੇ ਵਿੱਚ ਜਾਂ ਤਾਂ ਤੁਸੀਂ ਕਿਸੇ ਦੀਆਂ ਗਲਤੀਆਂ ਤੋਂ ਸਿੱਖ ਸਕਦੇ ਹੋ ਤੇ ਜਾਂ ਆਪ ਗਲਤੀਆਂ ਕਰਕੇ ਸਿੱਖ ਸਕਦੇ ਆ। ਤੇ ਅੱਜ ਬਹੁਤ ਵਧੀਆ ਮੌਕਾ ਹੈਗਾ ਤੁਹਾਡੇ ਤੋਂ ਕਿਸੇ ਦੀ ਗਲਤੀ ਤੋਂ ਸਿੱਖਣ ਦਾ। ਸੋ ਵੀਰ ਹੁਣਾਂ ਦਾ ਮੈਸੇਜ ਆਇਆ, ਦੇਖਦੇ ਹਾਂ ਕਿ ਉਹਨਾਂ ਕਿਹੜੀ ਗਲਤੀ ਕਰੀ ਸੀ ਤੇ ਉਹਦਾ ਸੋਲੂਸ਼ਨ ਕੀ ਲੱਭਿਆ ਤੇ ਫਿਰ ਰਿਜ਼ਲਟ ਕੀ ਨਿਕਲਿਆ। ਸੋ ਇਕੱਠੇ ਆਜੋ ਮੈਸੇਜ ਪੜ੍ਹਦੇ ਹਾਂ। ਕਹਿੰਦੇ ਕਿ ਭਾਜੀ, ਲਾਸਟ 2-3 ਵੀਕ ਤੋਂ ਬਹੁਤ ਇਸ਼ੂ ਆ ਰਹੇ ਸੀ ਟ੍ਰੇਡਿੰਗ 'ਚ, ਕਿਉਂਕਿ ਮੈਂ ਇਨਵੈਸਟਿੰਗ ਦੇ ਮਾਈਂਡ ਦੇ ਨਾਲ ਟ੍ਰੇਡਿੰਗ ਕਰ ਰਿਹਾ ਸੀ ਤੇ ਲਾਸ ਤੇ ਲਾਸ ਹੋ ਰਿਹਾ ਸੀ। ਜਾਣੀ ਕਿ ਇੱਕ ਇਨਵੈਸਟਰ ਦੇ ਮਾਈਂਡਸੈਟ ਦੇ ਨਾਲ ਉਹ ਡੇ ਟ੍ਰੇਡਿੰਗ ਕਰ ਰਿਹਾ ਸੀ ਤੇ ਉਹਨਾਂ ਨੂੰ ਘਾਟਾ ਪਈ ਜਾ ਰਿਹਾ ਸੀ। ਸੇਮ ਥਿੰਗ ਕਰ ਰਿਹਾ ਸੀ, ਲਾਸ ਨੂੰ ਪ੍ਰੋਫਿਟ ਦੇ ਵਿੱਚ ਕਨਵਰਟ ਕਰ ਲਈ। ਤੇ then ਉਹਨਾਂ ਨੇ ਆਪਣੀ RRR ਵਾਲੀ ਵੀਡੀਓ ਵਾਚ ਕਰੀ ਜੋ ਮੈਂ YouTube ਦੇ ਉੱਪਰ ਪਾਈ ਹੋਈ ਆ। That makes a lot of difference ਕਿ ਉਹ ਵੀਡੀਓ ਵਾਚ ਕਰਕੇ ਉਹਨਾਂ ਦੀ ਟ੍ਰੇਡਿੰਗ ਦੇ ਵਿੱਚ ਬਹੁਤ ਵਧੀਆ ਡਿਫਰੈਂਸ ਆਇਆ। ਇਸ ਵੀਕ ਕੁਛ ਨਹੀਂ ਕੀਤਾ, ਬਸ ਉਹ ਵੀਡੀਓ ਦਿਮਾਗ ਦੇ ਵਿੱਚ ਰੱਖੀ ਤੇ ਨਾਲੇ ਤੁਹਾਡਾ ਲਾਈਵ ਦਾ ਜਿਹੜਾ ਪ੍ਰੀ ਮਾਰਕੀਟ ਐਨਾਲਿਸਿਸ ਆ 9 ਤੋਂ 9:30 ਵਾਲਾ, ਉਹ ਬਹੁਤ ਧਿਆਨ ਦੇ ਨਾਲ ਸੁਣਿਆ। ਸੋ ਜਿਹੜਾ ਪ੍ਰੀ ਮਾਰਕੀਟ ਐਨਾਲਿਸਿਸ ਆ ਉਹ ਮਿਸ ਨਾ ਕਰਿਆ ਕਰੋ, ਜਿਹੜਾ Live Trading ਦੇ ਮੈਂ ਉੱਪਰ ਕਰਦਾ ਹੁੰਦਾ। ਸੋ ਉਹ ਧਿਆਨ ਦੇ ਨਾਲ ਸੁਣਿਆ ਤੇ ਰਿਜ਼ਲਟ ਕੀ ਨਿਕਲਿਆ? ਇਸ ਵੀਕ ਦੇ ਵਿੱਚ ਗ੍ਰੇਟ ਪ੍ਰੋਫਿਟ ਬਣਾਇਆ ਉਹਨਾਂ ਨੇ। ਸੋ ਬਹੁਤ ਵਧੀਆ ਪ੍ਰੋਫਿਟ ਬਣਾਇਆ ਇਹ ਦੋ ਚੀਜ਼ਾਂ ਨੂੰ ਇੰਪਲੀਮੈਂਟ ਕਰਕੇ, RR ਵਾਲੀ ਵੀਡੀਓ ਵਾਚ ਕਰੀ ਤੇ ਸੈਕਿੰਡ ਪ੍ਰੀ ਮਾਰਕੀਟ ਐਨਾਲਿਸਿਸ ਧਿਆਨ ਦੇ ਨਾਲ ਸੁਣਿਆ। ਬਟ ਭਾਜੀ, ਦਿਲੋਂ thanks to you ਜੋ ਤੁਸੀਂ ਕਰ ਰਹੇ ਹੋ। ਨੈਕਸਟ ਮੈਸੇਜ ਦੇ ਵਿੱਚ ਉਹਨਾਂ ਕੀ ਕਿਹਾ? ਕਹਿੰਦੇ ਕਿ ਜਸਟ ਟ੍ਰੇਡਿੰਗ ਜਰਨਲ ਬਣਾ ਰਿਹਾ। ਸੋ ਟ੍ਰੇਡਿੰਗ ਜਰਨਲ ਵੀ ਬਣਾ ਰਿਹਾ, ਜਿੱਦਾਂ ਮੈਂ ਦੱਸਿਆ ਕਿ ਕਾਪੀ ਤੇ ਬਣਾਉਣਾ, ਕਿਸੇ ਐਪ ਤੇ ਨਹੀਂ ਬਣਾਉਣਾ। ਤੇ ਇਸ ਵੀਕ RRR ਵਾਲੀ ਪਾਲਿਸੀ ਨੂੰ ਫੋਲੋ ਕੀਤਾ, ਟੋਟਲ 11 ਟ੍ਰੇਡਸ ਕੀਤੀਆਂ ਤੇ ਸਾਰੀਆਂ ਗ੍ਰੀਨ ਦੇ ਵਿੱਚ। ਸੋ ਕੰਗ੍ਰੈਚੁਲੇਸ਼ਨ ਜੀ। ਸੋ ਦੋ ਚੀਜ਼ਾਂ ਨੂੰ ਇੰਪਲੀਮੈਂਟ ਕਰਨ ਦੇ ਨਾਲ ਉਹਨਾਂ ਦੀ ਕਿਹੜੀ ਆ ਟ੍ਰੇਡਿੰਗ ਟੋਟਲੀ ਚੇਂਜ ਹੋ ਗਈ। ਸੋ ਹੋ ਸਕਦਾ ਕਿ ਇਹ RRR ਵਾਲੀ ਵੀਡੀਓ ਤੁਹਾਡੀ ਟ੍ਰੇਡਿੰਗ ਵੀ ਚੇਂਜ ਕਰ ਦੇਵੇ। ਜੇ ਉਹ ਵੀਡੀਓ ਤੁਸੀਂ ਨਹੀਂ ਅਜੇ ਤੱਕ ਦੇਖੀ ਤੇ ਮੈਂ ਤੁਹਾਨੂੰ ਸੈਂਡ ਕਰ ਦੇਣਾ ਆ। ਤੁਸੀਂ ਕੀ ਕਰਨਾ ਆ, ਇਸ ਅਕਾਊਂਟ ਨੂੰ ਫੋਲੋ ਕਰ ਲਿਓ, ਇਸ ਵੀਡੀਓ ਨੂੰ ਕਿਸੇ ਹੋਰ ਦੇ ਨਾਲ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਇਸ ਵੀਡੀਓ ਦੇ ਥੱਲੇ ਕਮੈਂਟ ਕਰ ਦਿਓ ਲਿਖ ਕੇ RRR।